ਗੁਰਬਖਸ਼ ਨੇ ਇਸ ਵਾਰ ਆਪਣੇ ਵੱਡੇ ਭਰਾ ਹਰਨਾਮ ਦਾ ਵੀ ਵਿਆਹ ਕਰ ਦਿੱਤਾ। ਗੁਰਬਖਸ਼ ਨੇ ਹੁਣ ਖੇਤੀ ਦੇ ਨਾਲ ਹੀ ਇੱਕ ਛੋਟਾ ਜਿਹਾ ਬਿਜ਼ਨਸ ਹੋਰ ਸ਼ੁਰੂ ਕਰ ਲਿਆ। ਹੁਣ ਉਹ ਹਾੜੀ ਸਾਉਣੀ ਫਸਲ ਵਿੱਚ ਕਣਕ ਚੌਲ ਬੀਜ ਦਿੰਦਾ ਤੇ ਬਾਕੀ ਬਚਦਾ ਸਮਾਂ ਉਹ ਆਪਣਾ ਦੂਜਾ ਕੰਮ ਦੇਖਦਾ। ਪਿੰਡ ਦੀਆਂ ਗਲੀਆਂ ਪੱਕੀਆਂ ਕਰਨ ਦਾ ਕੰਮ ਵੀ ਸ਼ੁਰੂ ਕਰ ਲਿਆ। ਇਸ ਸਾਲ ਹੀ ਹਰਜੀਤ ਤੇ ਗੁਰਬਖਸ਼ ਜਾ ਕੇ ਮਨਦੀਪ ਤੇ ਕੁਲਬੀਰ ਨੂੰ ਨਾਨਕਿਆਂ ਤੋਂ ਲੈ ਆਏ। ਉਹਨਾਂ ਨੂੰ ਪਿੰਡ ਵਾਲੇ ਸਕੂਲ ਵਿੱਚ ਪੜ੍ਹਨ ਲਾ ਦਿੱਤਾ। ਸਭ ਕੁਝ ਵਧੀਆ ਚੱਲਦਾ ਸੀ। ਝੋਨੇ ਦੀ ਵਢਾਈ ਚੱਲ ਪਈ। ਇਹਨਾਂ ਦਿਨਾਂ ਵਿੱਚ ਕੰਬਾਈਨਾਂ ਵੀ ਆ ਗਈਆਂ। ਕਣਕ ਚੌਲਾਂ ਦੀ ਵਢਾਈ ਦਾ ਕੰਮ ਛੇਤੀ ਨਿਬੜਨ ਲੱਗ ਪਿਆ। ਇਸ ਵਾਰ ਦੀਵਾਲੀ ਦਾ ਤਿਉਹਾਰ ਅਕਤੂਬਰ ਵਿੱਚ ਸੀ। ਹਰਨੇਕ ਤੇ ਬਲਜੀਤ ਆਪਣੇ ਬੱਚਿਆਂ ਦੇ ਨਾਲ ਦੀਵਾਲੀ ਮਨਾਉਣ ਪਿੰਡ ਆ ਗਏ। ਦੀਵਾਲੀ ਬਹੁਤ ਵਧੀਆ ਲੰਘ ਗਈ। ਕਿੰਨੇ ਸਾਲਾਂ ਬਾਅਦ ਸਾਰਾ ਪਰਿਵਾਰ ਇਸ ਵਾਰ ਦੀਵਾਲੀ ਤੇ ਇਕੱਠਾ ਹੋਇਆ ਸੀ। ਨਵੰਬਰ ਵਿੱਚ ਹਰਨੇਕ ਹੋਣਾਂ ਨੇ ਵਾਪਸ ਮੁੜਨਾ ਸੀ। ਉਸ ਤੋਂ ਪਹਿਲਾਂ ਹੀ ਨਵੰਬਰ ਚੁਰਾਸੀ ਦਿੱਲੀ ਦੰਗਿਆਂ ਕਾਰਨ ਸਾਰੇ ਦੇਸ਼ ਵਿੱਚ ਮਾਹੌਲ ਖਰਾਬ ਹੋ ਗਿਆ। ਬੇਬੇ ਜੀ ਨੇ ਹਰਨੇਕ ਹੋਣਾਂ ਨੂੰ ਵਾਪਸ ਨਾ ਜਾਣ ਦਿੱਤਾ। ਦੋ ਮਹੀਨੇ ਤੱਕ ਸਾਰਾ ਪਰਿਵਾਰ ਵਧੀਆ ਇਕੱਠਾ ਰਿਹਾ। ਦਸੰਬਰ ਵਿੱਚ ਹਰਜੀਤ ਬਿਮਾਰ ਹੋ ਗਈ। ਉਸ ਦੀ ਬਿਮਾਰੀ ਵੱਧਦੀ ਹੀ ਗਈ ਤੇ ਹਰਜੀਤ ਦਾ ਆਪਰੇਸ਼ਨ ਕਰਵਾਉਣਾ ਪਿਆ। ਹਸਪਤਾਲ ਵਿੱਚੋਂ ਛੁੱਟੀ ਮਿਲਣ ਤੇ ਗੁਰਬਖਸ਼ ਹਰਜੀਤ ਨੂੰ ਉਹਦੇ ਪੇਕੇ ਛੱਡ ਆਇਆ, ਕਿਉਂਕਿ ਬੇਬੇ ਜੀ ਨੇ ਇੱਥੇ ਉਸਦੀ ਸਾਂਭ ਸੰਭਾਲ ਤੋਂ ਜਵਾਬ ਦੇ ਦਿੱਤਾ ਸੀ। ਮਨਦੀਪ ਗਿਆਰਾਂ ਸਾਲ ਦੀ ਹੋਈ ਸੀ। ਥੋੜ੍ਹਾ ਬਹੁਤ ਕੰਮ ਘਰ ਦਾ ਉਹ ਵੀ ਕਰ ਲੈਂਦੀ ਸੀ। ਚਾਰੇ ਭੈਣਾਂ ਸਕੂਲ ਪੜ੍ਹਦੀਆਂ ਹੋਣ ਕਰਕੇ ਆਪਣੀ ਦਾਦੀ ਕੋਲ ਹੀ ਰੁਕ ਗਈਆਂ। ਹਰਜੀਤ ਦਾ ਆਪਰੇਸ਼ਨ ਹੋਏ ਨੂੰ ਪੰਦਰਾਂ ਦਿਨ ਹੋ ਗਏ। ਉਹ ਛੋਟੇ ਭੁਪਿੰਦਰ ਨੂੰ ਵੀ ਸਾਂਭਣ ਲੱਗ ਗਈ। ਪਿੰਡ ਕੁੜੀਆਂ ਦਾ ਮਾਂ ਬਗੈਰ ਔਖਾ ਹੋ ਗਿਆ। ਬਲਜੀਤ ਘਰ ਦੇ ਕੰਮ ਨਾ ਕਰਦੀ, ਨਾ ਹੀ ਬੱਚਿਆਂ ਨੂੰ ਦੇਖਦੀ। ਹਰਜੀਤ ਵੀਹ ਕੁ ਦਿਨ ਬਾਅਦ ਹੀ ਵਾਪਸ ਆ ਗਈ, ਪਰ ਉਸ ਤੋਂ ਹਾਲੇ ਘਰ ਦੇ ਕੰਮ ਨਾ ਹੁੰਦੇ, ਪਰ ਫਿਰ ਵੀ ਜਿੰਨਾ ਕੁ ਉਹਦੇ ਤੋਂ ਹੁੰਦਾ ਕਰ ਲੈਂਦੀ। ਇਸ ਗੱਲ ਨੂੰ ਲੈ ਕੇ ਘਰ ਵਿੱਚ ਕਲੇਸ਼ ਰਹਿਣ ਲੱਗਾ। ਦੋ ਮਹੀਨੇ ਤੱਕ ਇਹੀ ਕੁਝ ਚੱਲਦਾ ਰਿਹਾ। ਇੱਕ ਦਿਨ ਗੁਰਬਖਸ਼ ਦੇ ਕੰਮ ਤੋਂ ਮੁੜਨ ਤੋਂ ਬਾਅਦ ਰਾਤ ਨੂੰ ਬਾਪੂ ਜੀ ਉਹਦੇ ਕਮਰੇ ਵਿੱਚ ਆਏ। ਬਾਪੂ ਜੀ ਕੁਰਸੀ ਤੇ ਬੈਠਦੇ ਹੋਏ ਕਹਿਣ ਲੱਗੇ, ਗੁਰਬਖਸ਼, ਕਿੰਨੇ ਦਿਨ ਹੋ ਗਏ ਮੈਂ ਤੇਰੇ ਨਾਲ ਗੱਲ ਕਰਨ ਦੀ ਸੋਚਦਾ ਸੀ, ਪਰ ਤੂੰ ਸਵੇਰੇ ਚਲਿਆ ਜਾਂਦਾ, ਰਾਤ ਨੂੰ ਲੇਟ ਮੁੜਦਾ। ਗੁਰਬਖਸ਼ ਕਹਿੰਦਾ, ਹਾਂਜੀ ਬਾਪੂ ਜੀ, ਇਹਨਾਂ ਦਿਨਾਂ ਵਿੱਚ ਕੰਮ ਜ਼ਿਆਦਾ ਹੁੰਦਾ। ਤੁਸੀਂ ਦੱਸੋ, ਕੋਈ ਜ਼ਰੂਰੀ ਗੱਲ ਕਰਨੀ ਆ? ਬਾਪੂ ਜੀ ਥੋੜ੍ਹਾ ਝਿਜਕਦੇ ਹੋਏ ਬੋਲੇ, ਪੁੱਤ, ਹਰਨੇਕ ਅੱਡ ਹੋਣ ਨੂੰ ਕਹਿੰਦਾ। ਗੁਰਬਖਸ਼ ਕਹਿੰਦਾ, ਕਿਉਂ ਬਾਪੂ ਜੀ, ਇਹੋ ਜਿਹਾ ਕੀ ਹੋ ਗਿਆ? ਇਹੋ ਜਿਹੇ ਨਿੱਕੇ ਨਿੱਕੇ ਝਮੇਲੇ ਹਰ ਘਰ ਵਿੱਚ ਹੁੰਦੇ ਨੇ। ਮੈਂ ਤਾਂ ਸੋਚਦਾ ਸੀ ਬਾਪੂ ਜੀ ਕਿ ਬੱਚਿਆਂ ਦੇ ਵਿਆਹ ਵੀ ਸਾਂਝੇ ਘਰ ਵਿੱਚ ਹੀ ਕਰਾਂਗੇ। ਬਾਪੂ ਜੀ ਗੁਰਬਖਸ਼ ਦੀਆਂ ਗੱਲਾਂ ਸੁਣ ਕੇ ਭਾਵੁਕ ਹੋ ਗਏ ਤੇ ਕਹਿਣ ਲੱਗੇ, ਤੂੰ ਛੱਡ ਪੁੱਤ, ਕੀ ਗੱਲਾਂ ਕਰਦਾ, ਉਹਨਾਂ ਨੂੰ ਤੇਰੀਆਂ ਧੀਆਂ ਦਾ ਖਰਚ ਵੱਡਾ ਲੱਗਦਾ ਏ, ਇਸ ਲਈ ਸਾਰੇ ਰਲ ਕੇ ਤੈਨੂੰ ਅੱਡ ਕਰਨ ਨੂੰ ਕਹਿੰਦੇ ਨੇ। ਗੁਰਬਖਸ਼ ਸੁਣ ਕੇ ਹੈਰਾਨ ਹੋਇਆ ਤੇ ਬਾਪੂ ਜੀ ਦੀ ਕਹੀ, ਕੀ ਕਹੀ ਜਾਂਦੇ ਹੋ ਤੁਸੀਂ, ਮੇਰੇ ਨਾਲੋਂ? ਹਰਨਾਮ ਵੀਰਾ ਵੀ ਮੈਥੋਂ ਦੂਰ ਨਹੀਂ ਜਾਂਦਾ। ਹਰਨੇਕ ਨੂੰ ਕਰ ਦਿਓ ਅੱਡ, ਜੋ ਉਹਨੂੰ ਚਾਹੀਦਾ ਏ ਦੇ ਦਿਓ। ਬਾਪੂ ਜੀ ਕਹਿੰਦੇ, ਪੁੱਤ ਤੂੰ ਸਮਝਦਾ ਕਿਉਂ ਨਹੀਂ, ਹਰਨਾਮ ਵੀ ਉੱਧਰ ਹੀ ਆ। ਗੁਰਬਖਸ਼ ਕਹਿੰਦਾ, ਫਿਰ ਤਾਂ ਮੈਨੂੰ ਘਰੋਂ ਕੱਢਣ ਦੀਆਂ ਤਿਆਰੀਆਂ ਚੱਲਦੀਆਂ ਨੇ। ਬਾਪੂ ਜੀ ਤੁਸੀਂ ਤਾਂ ਮੇਰੇ ਨਾਲ ਹੋ। ਬਾਪੂ ਜੀ ਨੇ ਕਿਹਾ, ਮੈਂ ਸਦਾ ਤੇਰੇ ਨਾਲ ਆਂ। ਚਲੋ ਠੀਕ ਆ ਬਾਪੂ ਜੀ, ਤੁਸੀਂ ਕਰ ਲਵੋ ਜਿਵੇਂ ਕਰਨਾ, ਮੈਨੂੰ ਸਭ ਮਨਜ਼ੂਰ ਆ। ਬਾਪੂ ਜੀ ਦੇ ਜਾਣ ਮਗਰੋਂ ਗੁਰਬਖਸ਼ ਦਾ ਮਨ ਬਹੁਤ ਖਰਾਬ ਹੋਇਆ। ਉਹ ਹਰਜੀਤ ਨੂੰ ਕਹਿਣ ਲੱਗਾ, ਘਰ ਵਿੱਚ ਇੰਨਾ ਕੁਛ ਹੋਈ ਜਾਂਦਾ, ਮੈਨੂੰ ਕਿਉਂ ਨਹੀਂ ਦੱਸਿਆ? ਹਰਜੀਤ ਕਹਿੰਦੀ, ਜੀ ਕੀ ਦੱਸਦੀ ਤੁਹਾਨੂੰ, ਤੁਹਾਨੂੰ ਤਾਂ ਪਤਾ ਹੀ ਆ, ਇਹ ਕਿਹੜਾ ਅੱਜ ਦਾ, ਛੇ ਸੱਤ ਸਾਲ ਹੋ ਗਏ ਇਹੀ ਕੁਛ ਚੱਲੀ ਜਾਂਦਾ। ਹਰਨੇਕ ਤੇ ਬਲਜੀਤ ਹੋਣਾਂ ਦੇ ਜੈਪੁਰ ਰਹਿਣ ਕਰਕੇ ਟਾਈਮ ਲੰਘੀ ਜਾਂਦਾ ਸੀ। ਹੁਣ ਬਲਜੀਤ ਨੂੰ ਸਾਡੀਆਂ ਕੁੜੀਆਂ ਦਾ ਖਰਚ ਵੱਧ ਲੱਗਦਾ ਏ, ਉਹ ਤਾਂ ਨਿੱਕੇ ਨਿੱਕੇ ਖਰਚ ਗਿਣਦੀ ਆ। ਹਰਜੀਤ ਪਰਿਵਾਰ ਦੇ ਬੱਚੇ ਇੱਕ ਬਰਾਬਰ ਨੇ, ਖਾਣ ਨਾਲ ਕਦੇ ਕੁਝ ਨਹੀਂ ਮੁੱਕਦਾ ਹੁੰਦਾ। ਗੁਰਬਖਸ਼ ਨੂੰ ਬਹੁਤ ਤਕਲੀਫ ਹੋਈ ਕਿ ਘਰ ਵਿੱਚ ਬੱਚਿਆਂ ਦੇ ਖਰਚ ਪਿੱਛੇ ਵੀ ਲੜਾਈ ਹੁੰਦੀ ਆ। ਗੁਰਬਖਸ਼ ਹਰਜੀਤ ਨੂੰ ਸਮਝਾਉਣ ਲੱਗਾ, ਦੇਖ ਹਰਜੀਤ, ਬਾਪੂ ਜੀ ਕੁਝ ਵੀ ਵੰਡ ਕੇ ਦੇਣ ਤੇ ਕੁਛ ਨਹੀਂ ਬੋਲਣਾ, ਚਾਹੇ ਕੁਝ ਵੀ ਨਾ ਦੇਣ, ਆਪਾਂ ਫਿਰ ਸਾਰਾ ਕੁਝ ਬਣਾ ਲਵਾਂਗੇ। ਬਸ ਬੱਚਿਆਂ ਨੂੰ ਇਹਨਾਂ ਗੱਲਾਂ ਤੋਂ ਦੂਰ ਰੱਖੀਂ। ਮੈਂ ਤਾਂ ਸਵੇਰੇ ਜਲਦੀ ਕੰਮ ਤੇ ਚਲਿਆ ਜਾਣਾ। ਹਰਜੀਤ ਕਹਿੰਦੀ, ਤੁਸੀਂ ਫਿਕਰ ਨਾ ਕਰੋ, ਮੈਂ ਤਾਂ ਘਰ ਦਾ ਕੰਮ ਕਰਕੇ ਕਮਰੇ ਵਿੱਚ ਆ ਕੇ ਬੈਠ ਜਾਂਦੀ ਹਾਂ। ਇਸ ਕਰਕੇ ਇਹਨਾਂ ਨੇ ਆਪਣੀਆਂ ਧੀਆਂ ਦੇ ਖਰਚ ਕਰਨ ਦੀ ਗੱਲ ਮੂਹਰੇ ਕਰ ਲਈ, ਨਹੀਂ ਤਾਂ ਕੋਈ ਹੋਰ ਤਰੀਕਾ ਨਹੀਂ ਸੀ ਸਾਨੂੰ ਅੱਡ ਕਰਨ ਦਾ। ਗੁਰਬਖਸ਼ ਸੋਚੀਂ ਪੈ ਗਿਆ ਸੀ ਕਿ ਮੈਂ ਤਾਂ ਸਾਰੀ ਉਮਰ ਪਰਿਵਾਰ ਨੂੰ ਜੋੜ ਕੇ ਰੱਖਣਾ ਚਾਹੁੰਦਾ ਸੀ। ਗੁਰਬਖਸ਼ ਨੂੰ ਸਵੇਰੇ ਕੰਮ ਤੇ ਜਾਣ ਵੇਲੇ ਤਿਆਰ ਹੁੰਦੇ ਨੂੰ ਵੇਖ ਕੇ ਬਾਪੂ ਜੀ ਕਹਿਣ ਲੱਗੇ, ਪੁੱਤ ਰਹਿਣ ਦਿੰਦਾ ਕੰਮ ਤੇ ਜਾਣ ਨੂੰ। ਹਰਨੇਕ ਕਹਿੰਦਾ, ਅੱਜ ਹੀ ਗੱਲ ਕਰਨੀ ਆ। ਗੁਰਬਖਸ਼ ਕਹਿੰਦਾ, ਬਾਪੂ ਜੀ ਤੁਸੀਂ ਜਿਵੇਂ ਮਰਜ਼ੀ ਕਰ ਲਓ, ਮੈਂ ਤੁਹਾਨੂੰ ਕਿਹਾ ਸੀ ਨਾ। ਬਾਪੂ ਜੀ ਕਹਿੰਦੇ, ਨਹੀਂ, ਐਵੇਂ ਮੈਂ ਕੁਝ ਨਹੀਂ ਕਰਨਾ, ਮੇਰੀ ਮੰਨ ਕੇ ਤੈਨੂੰ ਰੁਕਣਾ ਪੈਣਾ। ਗੁਰਬਖਸ਼ ਕਹਿੰਦਾ, ਅੱਜ ਨਹੀਂ ਕੱਲ੍ਹ ਦੇਖਦਾ, ਅੱਜ ਮੈਨੂੰ ਕੰਮ ਆ ਬਾਪੂ ਜੀ। ਗੁਰਬਖਸ਼ ਨੂੰ ਇਹ ਸੀ ਕਿ ਉਹ ਵੰਡ ਵੰਡਾਈ ਦੇ ਕੰਮ ਤੋਂ ਦੂਰ ਰਹੇ, ਪਰ ਬਾਪੂ ਜੀ ਮੰਨਦੇ ਹੀ ਨਹੀਂ ਸੀ।
ਗੁਰਬਖਸ਼ ਦੇ ਜਾਣ ਤੋਂ ਬਾਅਦ ਬਾਪੂ ਜੀ ਨੇ ਬੇਬੇ ਜੀ ਤੇ ਹਰਨੇਕ ਨੂੰ ਘਰ-ਬਾਰ ਦੀ ਵੰਡ ਕਰਨ ਨੂੰ ਕਹਿ ਦਿੱਤਾ। ਬਲਜੀਤ ਨੂੰ ਇਹ ਸੀ ਕਿ ਪਹਿਲਾਂ ਘਰ ਦਾ ਚੁੱਲ੍ਹਾ ਅਲੱਗ ਹੋਵੇ। ਪਹਿਲਾਂ ਇਹੀ ਹੋਇਆ। ਰਸੋਈ ਦਾ ਸਮਾਨ ਵੰਡ ਕੇ ਗੁਰਬਖਸ਼ ਹੁਣਾਂ ਦੇ ਕਮਰੇ ਵਿੱਚ ਰੱਖ ਦਿੱਤਾ। ਮਤਲਬ ਅੱਜ ਤੋਂ ਹਰਜੀਤ ਦਾ ਰਸੋਈ ਵਿੱਚ ਜਾਣਾ ਬੰਦ ਹੋ ਗਿਆ। ਗੁਰਬਖਸ਼ ਨੇ ਜਿੰਨੀ ਵੀ ਜ਼ਮੀਨ ਖਰੀਦੀ ਸੀ, ਉਹ ਫੌਜ ਵਿੱਚੋਂ ਆ ਕੇ ਤਿੰਨਾਂ ਭਰਾਵਾਂ ਦੇ ਨਾਮ ਇੱਕੋ ਜਿਹੀ ਕਰਵਾ ਦਿੰਦਾ ਸੀ। ਘਰ ਦੀ ਜਿਹੜੀ ਜ਼ਮੀਨ ਜੱਦੀ ਜ਼ਮੀਨ ਸੀ, ਬਾਪੂ ਜੀ ਨੇ ਉਹ ਵੀ ਹਰਨਾਮ, ਗੁਰਬਖਸ਼ ਤੇ ਹਰਨੇਕ ਵਿੱਚ ਇੱਕੋ ਜਿਹੀ ਵੰਡ ਦਿੱਤੀ। ਰਾਤ ਨੂੰ ਜਦੋਂ ਗੁਰਬਖਸ਼ ਘਰ ਆਇਆ ਤਾਂ ਹਰਜੀਤ ਆਪਣੇ ਕਮਰੇ ਮੂਹਰੇ ਚੁੱਲ੍ਹਾ ਬਣਾ ਕੇ ਰੋਟੀ ਪਕਾਉਂਦੀ ਸੀ। ਗੁਰਬਖਸ਼ ਬਿਨਾਂ ਕੁਝ ਬੋਲੇ ਅੰਦਰ ਚਲਾ ਗਿਆ। ਹਰਜੀਤ ਰੋਟੀ ਪਕਾ ਕੇ ਅੰਦਰ ਆਈ ਤਾਂ ਗੁਰਬਖਸ਼ ਹੈਰਾਨੀ ਨਾਲ ਹਰਜੀਤ ਵੱਲ ਵੇਖਣ ਲੱਗਾ। ਹਰਜੀਤ ਕਹਿੰਦੀ, ਕੀ ਵੇਖਦੇ ਹੋ? ਚੁੱਲ੍ਹੇ ਹੀ ਅਲੱਗ ਹੋਣੇ ਸੀ, ਫਿਰ ਹੀ ਉਹਨਾਂ ਦਾ ਖਰਚ ਘੱਟ ਹੋਣਾ ਸੀ। ਤੁਸੀਂ ਕੁਛ ਨਾ ਸੋਚੋ, ਸਭ ਠੀਕ ਹੋ ਜਾਣਾ। ਗੁਰਬਖਸ਼ ਕਹਿੰਦਾ, ਜਿਹੜੀ ਚੀਜ਼ ਨਹੀਂ ਹੈਗੀ ਦੇਖਣਾ, ਆਪਾਂ ਕੱਲ੍ਹ ਨੂੰ ਲੈ ਆਉਂਦੇ ਆਂ। ਹਰਜੀਤ ਕਹਿੰਦੀ, ਜੀ ਹੁਣ ਰਸੋਈ ਹੈ ਨਹੀਂ, ਮੀਂਹ ਵਿੱਚ ਥੋੜ੍ਹੀ ਔਖਿਆਈ ਆਊਗੀ, ਬਸ ਇੱਕ ਸਟੋਵ ਲੈ ਆਇਓ। ਗੁਰਬਖਸ਼ ਹੋਣੀਂ ਰਾਤ ਦੀ ਰੋਟੀ ਖਾ ਕੇ ਸੌਂ ਗਏ। ਸਵੇਰੇ ਉੱਠਦੇ ਸਾਰ ਹੀ ਗੁਰਬਖਸ਼ ਗੁਰਦੁਆਰਾ ਸਾਹਿਬ ਚਲਾ ਗਿਆ। ਉੱਥੇ ਹੀ ਬਾਪੂ ਜੀ ਮਿਲ ਗਏ। ਬਾਪੂ ਜੀ ਨੇ ਅੱਜ ਗੁਰਬਖਸ਼ ਨੂੰ ਘਰ ਵੰਡਣ ਬਾਰੇ ਦੱਸਿਆ। ਗੁਰਬਖਸ਼ ਤੇ ਬਾਪੂ ਜੀ ਇਕੱਠੇ ਹੀ ਘਰੇ ਆ ਗਏ। ਉਹਨਾਂ ਆਉਂਦਿਆਂ ਤੱਕ ਮਾਸੜ ਜੀ ਘਰੇ ਆ ਗਏ। ਪਹਿਲਾਂ ਘਰ ਦਾ ਮੁੱਲ ਪਾਇਆ ਗਿਆ। ਮਾਸੜ ਜੀ ਕਹਿੰਦੇ, ਜਿਹਨੇ ਵੀ ਰੱਖਣਾ ਉਹਨੇ ਦੂਜਾ ਦੋਵਾਂ ਜਾਣਿਆਂ ਨੂੰ ਪੈਸੇ ਦੇਣੇ ਆ। ਬਿਨਾਂ ਕੋਈ ਸਲਾਹ ਕੀਤੇ ਹੀ ਹਰਨੇਕ ਨੇ ਪਹਿਲ ਕਰਕੇ ਕਹਿ ਦਿੱਤਾ, ਘਰ ਮੈਂ ਤੇ ਹਰਨਾਮ ਰੱਖਾਂਗੇ, ਤੀਜਾ ਹਿੱਸਾ ਪੈਸੇ ਗੁਰਬਖਸ਼ ਨੂੰ ਮਿਲ ਜਾਣਗੇ। ਉਸ ਤੋਂ ਬਾਅਦ ਜੈਪੁਰ ਗੱਡੀਆਂ ਦੀ ਵੰਡ ਕੀਤੀ ਗਈ। ਇੱਥੇ ਵੀ ਗੁਰਬਖਸ਼ ਨੂੰ ਮੁੱਲ ਪਾ ਕੇ ਪੈਸੇ ਹੀ ਦਿੱਤੇ। ਇੱਕ ਘਰ ਦੇ ਨਾਲ ਦੇ ਸ਼ਹਿਰ ਵਾਲਾ ਗੁਰਬਖਸ਼ ਨੂੰ ਦੇ ਦਿੱਤਾ। ਗੁਰਬਖਸ਼ ਨੇ ਵਾਪਸ ਆ ਕੇ ਮਈ ਵਿੱਚ ਘਰ ਪਾਉਣਾ ਸ਼ੁਰੂ ਕੀਤਾ ਤੇ ਅਗਸਤ ਤੱਕ ਘਰ ਤਿਆਰ ਹੋ ਗਿਆ। ਅਗਸਤ ਦੇ ਅਖੀਰ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਪ੍ਰਕਾਸ਼ ਕਰਕੇ ਪਾਠ ਕੀਤਾ ਗਿਆ ਤੇ ਹੁਕਮਨਾਮਾ ਲੈਣ ਤੋਂ ਬਾਅਦ ਘਰ ਵਿੱਚ ਸਾਰਾ ਸਮਾਨ ਲਿਆਂਦਾ ਗਿਆ। ਗੁਰਬਖਸ਼ ਜਦੋਂ ਬਾਪੂ ਜੀ ਨੂੰ ਘਰੋਂ ਲੈਣ ਗਿਆ ਤਾਂ ਬੇਬੇ ਜੀ ਕਹਿਣ ਲੱਗੇ ਕਿ ਹੁਣ ਤੂੰ ਸਾਨੂੰ ਦੋਵਾਂ ਨੂੰ ਜਿਉਂਦਿਆਂ ਨੂੰ ਅਲੱਗ ਕਰੇਂਗਾ। ਗੁਰਬਖਸ਼ ਚੁੱਪਚਾਪ ਆਪਣੇ ਘਰ ਨੂੰ ਮੁੜ ਆਇਆ। ਗੁਰਬਖਸ਼ ਨੂੰ ਬਹੁਤ ਬੁਰਾ ਲੱਗਿਆ। ਹਰ ਗੱਲ ਵਿੱਚ ਉਸ ਨਾਲ ਧੋਖਾ ਹੋ ਰਿਹਾ ਸੀ। ਸਾਰੇ ਗੁਰਬਖਸ਼ ਦੇ ਘਰ ਦੀਆਂ ਬਹੁਤ ਤਾਰੀਫਾਂ ਕਰਦੇ ਸੀ, ਬਹੁਤ ਵਧੀਆ ਘਰ ਬਣਾਇਆ ਸੀ, ਪਰ ਉਸ ਨੂੰ ਇੱਕੋ ਤਕਲੀਫ ਸੀ ਕਿ ਸਾਰੇ ਪਰਿਵਾਰ ਨੂੰ ਇਕੱਠਾ ਨਾ ਰੱਖ ਸਕਿਆ।
ਗੁਰਬਖਸ਼ ਦਾ ਪਰਿਵਾਰ ਵਧੀਆ ਜੀਵਨ ਬਿਤਾਉਣ ਲੱਗਾ। ਅਗਲੇ ਸਾਲ ਹੀ ਗੁਰਬਖਸ਼ ਨੇ ਕੰਬਾਈਨ ਖਰੀਦ ਲਈ। ਮਾਮਲੇ ਤੇ ਵਾਹਣ ਲੈ ਕੇ ਖੇਤੀ ਕਰਨ ਲੱਗਾ। ਉਹਦਾ ਨਾਲ ਹੀ ਆੜ੍ਹਤ ਦਾ ਕੰਮ ਵੀ ਵਧੀਆ ਚੱਲੀ ਜਾਂਦਾ ਸੀ। ਵਾਹਿਗੁਰੂ ਜੀ ਦੇ ਰੰਗ ਨੇ। ਇੱਕ ਦਿਨ ਗੁਰਬਖਸ਼ ਆਪਣੇ ਕੰਮ ਤੇ ਸ਼ਹਿਰ ਗਿਆ। ਉੱਥੇ ਖੜ੍ਹੇ ਦੀ ਹੀ ਕੋਈ ਸਕੂਟਰ ਦੇ ਨਾਲ ਟੱਕਰ ਮਾਰ ਗਿਆ। ਬਦਕਿਸਮਤੀ ਨਾਲ ਦੁਬਾਰਾ ਉਸੇ ਲੱਤ ਤੇ ਸੱਟ ਲੱਗ ਗਈ, ਜਿਹੜੀ ਪਹਿਲਾਂ ਫੌਜ ਵਿੱਚ ਐਕਸੀਡੈਂਟ ਨਾਲ ਟੁੱਟ ਗਈ ਸੀ। ਤਿੰਨ ਚਾਰ ਮਹੀਨੇ ਫਿਰ ਗੁਰਬਖਸ਼ ਦੇ ਮੰਜੇ ਤੇ ਹੀ ਲੰਘ ਗਏ। ਗੁਰਬਖਸ਼ ਲੱਤ ਤਾਂ ਠੀਕ ਹੋ ਗਈ, ਪਰ ਹੁਣ ਖੇਤੀ ਦਾ ਕੰਮ ਨਹੀਂ ਸੀ ਕਰ ਸਕਦਾ। ਉਸ ਨੂੰ ਖੇਤੀ ਛੱਡਣੀ ਪਈ। ਕੰਬਾਈਨ ਵੀ ਵੇਚ ਦਿੱਤੀ। ਆੜ੍ਹਤ ਦਾ ਕੰਮ ਹੀ ਕਰਦਾ ਜਾਂ ਫਿਰ ਪਿੰਡ ਦੇ ਸਾਰੇ ਕੰਮ ਕਰਦਾ। ਇਸ ਸਾਲ ਗੁਰਬਖਸ਼ ਨੂੰ ਸਰਬਸੰਮਤੀ ਨਾਲ ਪਿੰਡ ਦਾ ਸਰਪੰਚ ਚੁਣ ਲਿਆ ਗਿਆ। ਗੁਰਬਖਸ਼ ਦੀ ਜ਼ਿੰਮੇਵਾਰੀ ਹੋਰ ਵੱਧ ਗਈ। ਗੁਰਬਖਸ਼ ਨੇ ਗਲੀਆਂ ਨਾਲੀਆਂ ਪੱਕੀਆਂ ਕਰਨ ਤੋਂ ਬਾਅਦ ਪਿੰਡ ਵਿੱਚ ਸੀਵਰੇਜ ਦਾ ਕੰਮ ਸ਼ੁਰੂ ਕੀਤਾ। ਤਿੰਨ ਚਾਰ ਸਾਲ ਵਿੱਚ ਸੀਵਰੇਜ ਦਾ ਕੰਮ ਵੀ ਨਿਬੜ ਗਿਆ। ਇਹਨਾਂ ਦਿਨਾਂ ਵਿੱਚ ਪੰਜਾਬ ਦੇ ਹਾਲਾਤ ਬਹੁਤ ਖਰਾਬ ਹੋ ਗਏ। ਬੱਚਿਆਂ ਦੀ ਪੜ੍ਹਾਈ ਤੱਕ ਖਰਾਬ ਹੋ ਰਹੀ ਸੀ। ਇਸ ਵਾਰ ਉਸਨੇ ਸਰਪੰਚ ਬਣਨ ਤੋਂ ਵੀ ਮਨ੍ਹਾ ਕਰ ਦਿੱਤਾ ਸੀ, ਕਿਉਂਕਿ ਉਸਨੇ ਆਪਣਾ ਰਾਜਸਥਾਨ ਵਿੱਚ ਮਾਰਬਲ ਦਾ ਕੰਮ ਵੀ ਸ਼ੁਰੂ ਕੀਤਾ ਹੋਇਆ ਸੀ। ਗੁਰਬਖਸ਼ ਨੇ ਆੜ੍ਹਤ ਦਾ ਕੰਮ ਆਪਣੇ ਦੋਸਤ ਨੂੰ ਸੰਭਾਲ ਦਿੱਤਾ। ਉਹ ਆਪ ਆਪਣੇ ਪਰਿਵਾਰ ਨੂੰ ਲੈ ਕੇ ਜੈਪੁਰ ਚਲਾ ਗਿਆ। ਬੱਚਿਆਂ ਨੂੰ ਸਕੂਲ ਵਿੱਚ ਦਾਖਲ ਕਰਵਾਉਣ ਤੋਂ ਬਾਅਦ ਆਪ ਸ਼ਹਿਰ ਦੇ ਮਾਰਬਲ ਦਾ ਕੰਮ ਕਰਨ ਲੱਗਾ। ਮਨਦੀਪ ਤੇ ਕੁਲਵੀਰ ਕੰਪਿਊਟਰ ਕੋਰਸ ਕਰਨ ਲੱਗ ਪਈਆਂ। ਗੁਰਬਖਸ਼ ਨੂੰ ਪਰਿਵਾਰ ਨਾਲ ਜੈਪੁਰ ਗਿਆਂ ਨੂੰ ਤਿੰਨ ਸਾਲ ਲੰਘ ਗਏ। ਇਹਨਾਂ ਦਿਨਾਂ ਵਿੱਚ ਹੀ ਮਨਦੀਪ ਤੇ ਕੁਲਬੀਰ ਦਾ ਰਿਸ਼ਤਾ ਤੈਅ ਹੋ ਗਿਆ। ਮਾਰਚ ਵਿੱਚ ਦੋਵਾਂ ਦਾ ਵਿਆਹ ਰੱਖ ਦਿੱਤਾ। ਗੁਰਬਖਸ਼ ਸਾਰੇ ਪਰਿਵਾਰ ਨੂੰ ਲੈ ਕੇ ਵਿਆਹ ਕਰਨ ਪੰਜਾਬ ਆ ਗਿਆ। ਦੋਵਾਂ ਦਾ ਵਿਆਹ ਬਹੁਤ ਧੂਮ-ਧਾਮ ਨਾਲ ਕੀਤਾ। ਆਪਣੀ ਧੀਆਂ ਨੂੰ ਕੋਈ ਕਮੀ ਨਹੀਂ ਰਹਿਣ ਦਿੱਤੀ। ਵਿਆਹ ਕਰਨ ਤੋਂ ਬਾਅਦ ਗੁਰਬਖਸ਼ ਤੇ ਹਰਜੀਤ ਆਪਣੇ ਬੱਚਿਆਂ ਨਾਲ ਵਾਪਸ ਜੈਪੁਰ ਚਲੇ ਗਏ। ਗੁਰਬਖਸ਼ ਨੇ ਕੰਮ ਹੋਰ ਵਧਾ ਲਿਆ, ਕਿਉਂਕਿ ਉਸ ਦੀ ਕਬੀਲਦਾਰੀ ਵੱਡੀ ਸੀ। ਉਹਨੇ ਮਾਰਬਲ ਦਾ ਕੰਮ ਪੰਜਾਬ ਵਿੱਚ ਵੀ ਸ਼ੁਰੂ ਕਰ ਲਿਆ। ਪੰਜਾਬ ਤੇ ਰਾਜਸਥਾਨ ਵਾਲਾ ਮਾਰਬਲ ਦਾ ਕੰਮ ਇਸ ਵਾਰ ਗੁਰਬਖਸ਼ ਨੇ ਆਪਣੇ ਰਾਜਸਥਾਨ ਵਾਲੇ ਇੱਕ ਦੋਸਤ ਮੁਖਤਾਰ ਦੇ ਨਾਲ ਸਾਂਝਾ ਕਰ ਲਿਆ। ਗੁਰਬਖਸ਼ ਹੁਣ ਜ਼ਿਆਦਾ ਪੰਜਾਬ ਵਾਲਾ ਕੰਮ ਹੁਣ ਪੰਜਾਬ ਦੇ ਵਿੱਚ ਕਦੇ ਕਦੇ ਰਾਜਸਥਾਨ ਦੇ ਵਿੱਚ ਚਲਿਆ ਜਾਂਦਾ। ਹਰਜੀਤ ਤੇ ਬੱਚੇ ਹੁਣ ਪੰਜਾਬ ਵਾਲੇ ਘਰ ਵਿੱਚ ਵਾਪਸ ਆ ਗਏ। ਰਾਜਸਥਾਨ ਉਹ ਕੁਝ ਮਹੀਨਿਆਂ ਬਾਅਦ ਹਿਸਾਬ ਕਰਨ ਜਾਂਦਾ। ਹੁਣ ਜ਼ਿਆਦਾ ਕੰਮ ਫੋਨ ਤੇ ਹੋਣ ਲੱਗ ਗਏ। ਪੰਜ ਸਾਲ ਹੋ ਗਏ ਸੀ ਆੜ੍ਹਤ ਦਾ ਕੰਮ ਗੁਰਬਖਸ਼ ਦਾ ਜਿਗਰੀ ਯਾਰ ਕਰਨੈਲ ਹੀ ਸੰਭਾਲਦਾ ਸੀ। ਪੰਜਾਬ ਆ ਕੇ ਹੁਣ ਗੁਰਬਖਸ਼ ਜਦੋਂ ਦੁਕਾਨ ਤੇ ਕਰਨੈਲ ਦੇ ਨਾਲ ਆੜ੍ਹਤ ਦਾ ਹਿਸਾਬ ਕਰਨ ਗਿਆ, ਕਰਨੈਲ ਬਿਲਕੁਲ ਹੀ ਮੁੱਕਰ ਗਿਆ। ਕਹਿੰਦਾ, ਕਿਹੜਾ ਹਿਸਾਬ? ਜਦੋਂ ਤੈਂ ਮੈਨੂੰ ਦੁਕਾਨ ਸੰਭਾਲੀ ਸੀ, ਉਦੋਂ ਹੀ ਤੇਰੇ ਨਾਲ ਸਭ ਕਲੀਅਰ ਕਰ ਲਿਆ ਸੀ। ਕਰਨੈਲ ਉੱਚੀ ਆਵਾਜ਼ ਵਿੱਚ ਬੋਲਣ ਲੱਗ ਗਿਆ ਕਿ ਤੇਰਾ ਬਣਦੇ ਪੈਸੇ ਤੈਨੂੰ ਪੰਜ ਸਾਲ ਪਹਿਲਾਂ ਹੀ ਦੇ ਦਿੱਤੇ ਸੀ।
ਗੁਰਬਖਸ਼ ਨੂੰ ਬਹੁਤ ਗੁੱਸਾ ਆਇਆ, ਪਰ ਮਰੇ ਮੁੱਕਰੇ ਦਾ ਕੀ ਇਲਾਜ। ਕਰਨੈਲ ਦੇ ਪੰਜ ਸਾਲ ਪੁਰਾਣੇ ਸਾਰੇ ਪੇਪਰ ਖਤਮ ਕਰ ਦਿੱਤੇ। ਗੁਰਬਖਸ਼ ਨੇ ਸਾਂਝੇ ਬੰਦਿਆਂ ਦਾ ਇਕੱਠ ਕੀਤਾ। ਕਰਨੈਲ ਕਿਸੇ ਗੱਲ ਤੇ ਨਾ ਆਇਆ। ਸਭ ਨੇ ਲਾਹਨਤ ਲਾਹਨਤਾਂ ਪਾਈਆਂ, ਬੇਈਮਾਨ ਬੰਦੇ ਦਾ ਕੋਈ ਦੀਨ ਧਰਮ ਨਹੀਂ ਹੁੰਦਾ। ਗੁਰਬਖਸ਼ ਨੇ ਖਹਿੜਾ ਹੀ ਛੱਡਤਾ। ਸਮਾਂ ਲੰਘਦਾ ਕਿਹੜਾ ਟਾਈਮ ਲੱਗਦਾ, ਇਹ ਤਾਂ ਖੰਭ ਲਾ ਕੇ ਉੱਡ ਜਾਂਦਾ। ਗੁਰਬਖਸ਼ ਦੇ ਪਰਿਵਾਰ ਨੂੰ ਆਏ ਨੂੰ ਦੋ ਸਾਲ ਹੋ ਗਏ। ਇਹਨਾਂ ਦਿਨਾਂ ਵਿੱਚ ਹੀ ਕੁਲਵੀਰ ਦੇ ਬੇਟੇ ਗਗਨ ਦਾ ਜਨਮ ਹੋਇਆ। ਥੋੜ੍ਹੇ ਮਹੀਨਿਆਂ ਬਾਅਦ ਹੀ ਮਨਦੀਪ ਦੀ ਧੀ ਲਾਡੋ ਇਸ ਦੁਨੀਆ ਵਿੱਚ ਆਈ। ਲਾਡੋ ਦੇ ਜਨਮ ਸਮੇਂ ਗੁਰਬਖਸ਼ ਨੇ ਆਪਣੀ ਤੀਜੀ ਬੇਟੀ ਹਰਦੀਪ ਦਾ ਰਿਸ਼ਤਾ ਵੀ ਕਰ ਦਿੱਤਾ। ਹਰਦੀਪ ਦਾ ਸਹੁਰਾ ਪਰਿਵਾਰ ਅਮਰੀਕਾ ਤੋਂ ਆਇਆ ਹੋਇਆ ਸੀ। ਗੁਰਬਖਸ਼ ਨਿੱਕੇ ਫੁੱਲਾਂ ਨੂੰ ਦੇਖ ਬਹੁਤ ਖੁਸ਼ ਹੁੰਦਾ। ਜਦੋਂ ਵੀ ਦੋਵੇਂ ਬੱਚੇ ਪਿੰਡ ਆਉਂਦੇ, ਘਰ ਵਿੱਚ ਰੌਣਕਾਂ ਲੱਗ ਜਾਂਦੀਆਂ। ਦੋਹਤਾ ਦੋਹਤੀ ਤਾਂ ਨਾਨਾ ਨਾਨੀ ਨੂੰ ਬਹੁਤ ਲਾਡਲੇ ਹੁੰਦੇ ਨੇ। ਇਸ ਸਾਲ ਹੀ ਹਰਵਿੰਦਰ ਨੇ ਬਾਰ੍ਹਵੀਂ ਕਲਾਸ ਪਾਸ ਕਰ ਲਈ ਤੇ ਗੁਰਬਖਸ਼ ਨੂੰ ਕਹਿਣ ਲੱਗਾ, ਪਾਪਾ ਜੀ, ਮੈਂ ਕਾਲਜ ਦੀ ਪੜ੍ਹਾਈ ਨਹੀਂ ਕਰਨੀ, ਖੇਤੀ ਕਰਨੀ ਆ, ਨਾਲ ਡੇਅਰੀ ਫਾਰਮਿੰਗ ਦਾ ਕੰਮ ਕਰਨਾ। ਖੇਤੀ ਲਈ ਕਿੰਨੇ ਹੀ ਸੰਦ ਤਾਂ ਪਹਿਲਾਂ ਹੀ ਘਰ ਹੈਗੇ ਸੀ, ਟਰੈਕਟਰ ਨਵਾਂ ਲੈ ਦਿੱਤਾ। ਗੁਰਬਖਸ਼ ਨੇ ਦੁਬਾਰਾ ਲੱਤ ਸੱਟਣ ਸੱਟ ਲੱਗਣ ਕਰਕੇ ਬਾਰਾਂ ਤੇਰਾਂ ਸਾਲ ਹੋ ਗਏ ਸੀ ਜ਼ਮੀਨ ਮਾਮਲੇ ਤੇ ਪ੍ਰੀਤਮ ਵੀਰ ਨੂੰ ਦਿੱਤੀ ਹੋਈ ਸੀ। ਹੁਣ ਤਾਂ ਕਿੰਨੇ ਸਾਲਾਂ ਤੋਂ ਗੁਰਬਖਸ਼ ਦਾ ਭਤੀਜਾ ਜਗਜੀਤ ਵਹਾਈ ਕਰਦਾ ਸੀ। ਇਸ ਵਾਰ ਖੇਤੀ ਹਰਵਿੰਦਰ ਨੇ ਸਾਂਭ ਲਈ ਤੇ ਨਾਲ ਹੀ ਹੌਲੀ-ਹੌਲੀ ਕਰਕੇ ਡੇਅਰੀ ਦਾ ਕੰਮ ਵੀ ਸ਼ੁਰੂ ਕਰ ਲਿਆ। ਗੁਰਬਖਸ਼ ਨੇ ਛੋਟੀ ਕੁਲਜੀਤ ਦਾ ਰਿਸ਼ਤਾ ਮਨਦੀਪ ਦੇ ਦਿਓਰ ਲਖਵੀਰ ਦੇ ਨਾਲ ਕਰ ਦਿੱਤਾ। ਪੰਜਾਬ ਵਿੱਚ ਹੀ ਮਾਰਬਲ ਦਾ ਕੰਮ ਕਰਦਾ ਸੀ ਗੁਰਬਖਸ਼ ਤੇ ਜ਼ਿਆਦਾ ਧਿਆਨ ਡੇਅਰੀ ਵੱਲ ਦਿੰਦਾ। ਖੇਤੀ ਤੇ ਡੇਅਰੀ ਦੋਵੇਂ ਕੰਮ ਵਧੀਆ ਚੱਲ ਪਏ। ਇਸ ਸਾਲ ਹਰਦੀਪ ਦਾ ਵਿਆਹ ਰੱਖ ਦਿੱਤਾ। ਵਿਆਹ ਬਹੁਤ ਧੂਮ-ਧਾਮ ਨਾਲ ਕੀਤਾ ਗਿਆ। ਹਫ਼ਤਾ ਘਰ ਵਿੱਚ ਰੌਣਕਾਂ ਰਹੀਆਂ। ਵਿਆਹ ਤੋਂ ਮਗਰੋਂ ਗੁਰਬਖਸ਼ ਰਾਜਸਥਾਨ ਆਪਣਾ ਕੰਮ ਦੇਖਣ ਚਲਾ ਗਿਆ। ਛੇ ਮਹੀਨੇ ਬੀਤ ਗਏ। ਡੇਅਰੀ ਤੇ ਪਤਾ ਨਹੀਂ ਕੀ ਕਰੋਪੀ ਆ ਗਈ ਕਿ ਆਏ ਮਹੀਨੇ ਮੱਝਾਂ ਮਰਨ ਲੱਗੀਆਂ। ਡਾਕਟਰ ਨੂੰ ਕੋਈ ਬਿਮਾਰੀ ਵੀ ਨਹੀਂ ਸਮਝ ਆਉਂਦੀ ਸੀ। ਇੱਕ ਸਾਲ ਵਿੱਚ ਹੀ ਕਿੰਨੀਆਂ ਮੱਝਾਂ ਮਰ ਗਈਆਂ। ਡੇਅਰੀ ਘਾਟੇ ਵਿੱਚ ਚਲੀ ਗਈ। ਦੋ ਸਾਲਾਂ ਵਿੱਚ ਹੌਲੀ-ਹੌਲੀ ਕਰਕੇ ਡੇਅਰੀ ਬੰਦ ਕਰ ਦਿੱਤੀ। ਗੁਰਬਖਸ਼ ਨੇ ਇਸ ਸਾਲ ਕੁਲਜੀਤ ਅਤੇ ਹਰਵਿੰਦਰ ਦਾ ਵੀ ਵਿਆਹ ਕਰ ਦਿੱਤਾ। ਖੇਤੀ ਹੁਣ ਹਰਵਿੰਦਰ ਹੀ ਕਰਨ ਲੱਗਾ। ਗੁਰਬਖਸ਼ ਤੇ ਭੁਪਿੰਦਰ ਦੋਵੇਂ ਰਾਜਸਥਾਨ ਜਾ ਕੇ ਮਾਰਬਲ ਦਾ ਕੰਮ ਕਰਨ ਲੱਗੇ। ਹਰਦੀਪ ਆਪਣੇ ਪਤੀ ਕੋਲ ਅਮਰੀਕਾ ਚਲੀ ਗਈ। ਦਿਨ ਬੀਤਣ ਲੱਗੇ। ਅੱਗੇ ਅਕਤੂਬਰ ਵਿੱਚ ਕੁਲਜੀਤ ਅਤੇ ਲਖਵੀਰ ਦੇ ਘਰ ਪੁੱਤਰ ਦਾ ਜਨਮ ਹੋਇਆ। ਕਾਕੇ ਦਾ ਨਾਮ ਸਾਹਿਬ ਸਿੰਘ ਰੱਖਿਆ ਗਿਆ। ਜੀਵਨ ਵਿੱਚ ਦੁੱਖ ਸੁੱਖ ਤਾਂ ਆਉਂਦੇ ਹੀ ਰਹਿੰਦੇ ਨੇ।
ਗੁਰਬਖਸ਼ ਤੇ ਹਰਜੀਤ ਉਹਦੇ ਪਰਿਵਾਰ ਨੇ ਹਰ ਤਕਲੀਫ ਨੂੰ ਵਾਹਿਗੁਰੂ ਦਾ ਭਾਣਾ ਮੰਨ ਕੇ ਝੱਲਿਆ। ਪਰ ਪਤਾ ਨਹੀਂ ਕੀ ਹੋਇਆ, ਹਰਜੀਤ ਹੁਣ ਛੋਟੀ ਜਿਹੀ ਤਕਲੀਫ ਨੂੰ ਵੀ ਦਿਲ ਤੇ ਲਾ ਲੈਂਦੀ ਤੇ ਬਿਮਾਰ ਰਹਿਣ ਲੱਗੀ। ਛੇ ਸੱਤ ਮਹੀਨੇ ਬਾਅਦ ਹੀ ਗੁਰਬਖਸ਼ ਨੇ ਮਾਰਬਲ ਦੀ ਖਾਣ ਖਰੀਦ ਲਈ। ਤਿੰਨ ਚਾਰ ਸਾਲ ਵਿੱਚ ਦੀ ਵਿੱਚੋਂ ਪੱਥਰ ਨਿਕਲ ਗਿਆ। ਹਰਵਿੰਦਰ ਤੇ ਉਹਦੀ ਪਤਨੀ ਕਮਲਜੀਤ ਦੇ ਘਰ ਵਾਹਿਗੁਰੂ ਜੀ ਨੇ ਪਿਆਰੀ ਧੀ ਦੀ ਦਾਤ ਬਖਸ਼ੀ। ਹਰਜੀਤ ਨੇ ਆਪਣੀ ਪੋਤੀ ਦਾ ਨਾਮ ਹਰਸ਼ਪ੍ਰੀਤ ਕੌਰ ਰੱਖਿਆ। ਰਾਜਸਥਾਨ ਵਿੱਚ ਫਿਰ ਤੋਂ ਗੁਰਬਖਸ਼ ਦਾ ਕੰਮ ਤੁਰ ਪਿਆ। ਸਮਾਂ ਬੀਤਣ ਲੱਗਾ, ਚਾਰ ਸਾਲ ਲੰਘ ਗਏ। ਸਾਲ ਦੋ ਹਜ਼ਾਰ ਛੇ ਚੱਲ ਪਿਆ। ਹਰਜੀਤ ਭੁਪਿੰਦਰ ਦੇ ਵਿਆਹ ਨੂੰ ਕਾਹਲੀ ਕਰਨ ਲੱਗੀ। ਕਿੰਨੇ ਹੀ ਰਿਸ਼ਤੇ ਆਏ, ਪਰ ਹਰਵਿੰਦਰ ਨੇ ਆਪਣੀ ਮੰਮੀ ਹਰਜੀਤ ਨਾਲ ਕਮਲਜੀਤ ਦੀ ਭੈਣ ਮਨਰੀਤ ਦੇ ਰਿਸ਼ਤੇ ਦੀ ਗੱਲ ਕੀਤੀ। ਭੁਪਿੰਦਰ ਨਾਲ ਵੀ ਗੱਲ ਕੀਤੀ ਤਾਂ ਉਹਨੂੰ ਵੀ ਰਿਸ਼ਤਾ ਪਸੰਦ ਸੀ। ਦੋਵੇਂ ਪਰਿਵਾਰਾਂ ਨੇ ਸਲਾਹ ਕਰਕੇ ਭੁਪਿੰਦਰ ਤੇ ਮਨਰੀਤ ਦੀ ਮੰਗਣੀ ਕਰ ਦਿੱਤੀ। ਅਗਲੇ ਸਾਲ ਵਿਆਹ ਕਰਨ ਬਾਰੇ ਸੋਚਣ ਲੱਗੇ, ਕਿਉਂਕਿ ਅਗਲੇ ਸਾਲ ਹਰਦੀਪ ਨੇ ਆਪਣੇ ਪਤੀ ਮਨਜੀਤ ਦੇ ਨਾਲ ਪੰਜਾਬ ਆਉਣਾ ਸੀ। ਗੁਰਬਖਸ਼ ਨੇ ਜਿੰਨਾ ਵੀ ਪੱਥਰ ਨਿਕਲਿਆ ਸੀ ਵੇਚ ਕੇ ਭੁਪਿੰਦਰ ਨੂੰ ਲੈ ਕੇ ਪੰਜਾਬ ਵਾਪਸ ਆ ਗਿਆ। ਸਤੰਬਰ ਦੇ ਪਹਿਲੇ ਹਫ਼ਤੇ ਹਰਦੀਪ ਹੋਣੀ ਵੀ ਪੰਜਾਬ ਆ ਗਏ। ਹਰਦੀਪ ਤੇ ਮਨਜੀਤ ਨੇ ਇਸ ਵਾਰ ਸਾਰੇ ਤਿਉਹਾਰ ਪੰਜਾਬ ਵਿੱਚ ਮਨਾਉਣ ਬਾਰੇ ਸੋਚ ਕੇ ਆਏ ਸੀ ਉਹ। ਫਿਰ ਬਾਅਦ ਵਿੱਚ ਵਿਆਹ ਕਰਨਾ ਸੀ। ਮਨਜੀਤ ਆਉਂਦੇ ਸਾਰ ਆਪਣੇ ਘਰ ਨੂੰ ਰੰਗ ਕਰਵਾਉਣ ਲੱਗਾ। ਹਰਦੀਪ ਤੇ ਦੋਵੇਂ ਬੇਟਿਆਂ ਨੂੰ ਪਿੰਡ ਛੱਡ ਗਿਆ। ਘਰ ਦਾ ਕੰਮ ਕਰਾਉਂਦੇ ਟਾਈਮ ਹੀ ਮਨਜੀਤ ਨੂੰ ਬੁਖਾਰ ਚੜ੍ਹਨ ਲੱਗਾ। ਰੰਗ ਰੋਗਨ ਦਾ ਕੰਮ ਖਤਮ ਹੁੰਦੇ ਹੀ ਮਨਜੀਤ ਹਰਦੀਪ ਦੇ ਬੱਚਿਆਂ ਨੂੰ ਘਰ ਲੈ ਗਿਆ। ਅਗਲੇ ਦਿਨ ਹੀ ਮਨਜੀਤ ਦੇ ਸਿਰ ਨੂੰ ਬੁਖਾਰ ਹੋਣ ਲੱਗਾ। ਡਾਕਟਰ ਦੀ ਦਵਾਈ ਦੇ ਨਾਲ ਵੀ ਫਰਕ ਨਹੀਂ ਸੀ ਪੈਂਦਾ। ਗੁਰਬਖਸ਼ ਨੇ ਨੇੜੇ ਸ਼ਹਿਰ ਦੇ ਹਸਪਤਾਲ ਵਿੱਚ ਦਾਖਲ ਕਰਵਾਇਆ। ਸਾਰੇ ਟੈਸਟ ਹੋਏ, ਰਿਪੋਰਟ ਆਈ ਤਾਂ ਸਿਰ ਵਿੱਚ ਟਿਊਮਰ ਆਇਆ। ਇੱਥੇ ਮਨਜੀਤ ਨੂੰ ਅਪੋਲੋ ਹਸਪਤਾਲ ਲੈ ਗਏ। ਇੱਥੇ ਆ ਕੇ ਹਾਲਤ ਹੋਰ ਵੀ ਖਰਾਬ ਹੋ ਗਈ। ਹਰ ਰੋਜ਼ ਟੈਸਟ ਹੁੰਦੇ, ਨਵੀਂ ਬਿਮਾਰੀ ਸਾਹਮਣੇ ਆਉਂਦੀ। ਡਾਕਟਰ ਦਾ ਇਲਾਜ ਨਾ ਕਿਸੇ ਦਵਾਈ ਦੇ ਨਾਲ ਕੋਈ ਫਰਕ ਨਾ ਪੈਂਦਾ। ਗੁਰਬਖਸ਼ ਦਾ ਸਾਰਾ ਪਰਿਵਾਰ ਇਸ ਭੱਜ ਦੌੜ ਵਿੱਚ ਲੱਗਾ ਹੋਇਆ ਸੀ ਕਿ ਕਿਸੇ ਪਾਸੇ ਕੋਈ ਫਰਕ ਨਹੀਂ ਪੈਂਦਾ। ਰਾਤ ਨੂੰ ਹਰ ਰੋਜ਼ ਭੁਪਿੰਦਰ ਹਸਪਤਾਲ ਵਿੱਚ ਹੁੰਦਾ। ਅੱਜ ਪਹੁੰਚਦੇ ਹੀ ਡਾਕਟਰ ਨੇ ਦੱਸਿਆ ਕਿ ਮਨਜੀਤ ਦੀ ਹਾਲਤ ਬਹੁਤ ਖਰਾਬ ਹੈ। ਡਾਕਟਰ ਅਨੁਸਾਰ ਉਸ ਕੋਲ ਚਾਰ ਜਾਂ ਪੰਜ ਦਿਨ ਹੀ ਨੇ। ਤੁਸੀਂ ਚਾਹੋ ਤਾਂ ਆਪਣੇ ਮਰੀਜ਼ ਨੂੰ ਘਰ ਲਿਜਾ ਸਕਦੇ ਹੋ। ਭੁਪਿੰਦਰ ਨੂੰ ਡਾਕਟਰਾਂ ਦੀਆਂ ਗੱਲਾਂ ਸੁਣ ਕੇ ਬਹੁਤ ਧੱਕਾ ਲੱਗਾ, ਪਰ ਉਸਨੇ ਹਿੰਮਤ ਨਾ ਹਾਰੀ। ਡਾਕਟਰ ਨੂੰ ਇਲਾਜ ਜਾਰੀ ਰੱਖਣ ਲਈ ਕਿਹਾ। ਉਹ ਜਦੋਂ ਘਰ ਆਉਂਦਾ ਇਹੀ ਕਹਿੰਦਾ ਕਿ ਭਾਜੀ ਛੇਤੀ ਠੀਕ ਹੋ ਕੇ ਘਰ ਆ ਜਾਣਗੇ। ਹਰਦੀਪ ਨੂੰ ਵੀ ਇਹੀ ਦਿਲਾਸਾ ਦਿੰਦਾ, ਪਰ ਹੋਣੀ ਨੂੰ ਕੁਝ ਹੋਰ ਮਨਜ਼ੂਰ ਸੀ। ਤਿੰਨ ਅਕਤੂਬਰ ਨੂੰ ਤੜਕੇ ਤਿੰਨ ਵਜੇ ਮਨਜੀਤ ਸਾਰੇ ਪਰਿਵਾਰ ਨੂੰ ਰੋਂਦਿਆਂ ਛੱਡ ਕੇ ਇਸ ਫਾਨੀ ਸੰਸਾਰ ਤੋਂ ਕੂਚ ਕਰ ਗਿਆ।
ਉਹ ਦਿਨ ਹਰਦੀਪ ਤੇ ਉਸਦੇ ਪਰਿਵਾਰ 'ਤੇ ਕਹਿਰ ਬਣ ਕੇ ਟੁੱਟਿਆ ਸੀ। ਭੁਪਿੰਦਰ ਗਿਆਰਾਂ ਕੁ ਵਜੇ ਨੂੰ ਮਨਜੀਤ ਦੀ ਮ੍ਰਿਤਕ ਦੇਹ ਲੈ ਕੇ ਹਰਦੀਪ ਦੇ ਸਹੁਰੇ ਪਿੰਡ ਪਹੁੰਚ ਗਿਆ। ਕਿਸੇ ਨੂੰ ਯਕੀਨ ਨਹੀਂ ਸੀ ਕਿ ਹਰ ਟਾਈਮ ਹੱਸਦਾ ਰਹਿਣ ਵਾਲਾ, ਹਰ ਕਿਸੇ ਦਾ ਦਰਦ ਵੰਡਾਉਣ ਵਾਲਾ, ਇੱਕ ਬੋਲ 'ਤੇ ਸਭ ਦੀ ਸਹਾਇਤਾ ਕਰਨ ਵਾਲਾ ਮਨਜੀਤ ਅੱਜ ਮਿੱਟੀ ਬਣਿਆ ਪਿਆ। ਇੱਕ ਵਜੇ ਸੰਸਾਰ ਨੂੰ ਇੱਕ ਵਜਦੇ ਨੂੰ ਸੰਸਕਾਰ ਕਰ ਦਿੱਤਾ ਗਿਆ। ਹਰਦੀਪ ਨੂੰ ਕੋਈ ਸੁਰਤ ਨਹੀਂ ਸੀ। ਅਗਲੀ ਸਵੇਰ ਹੀ ਫੁੱਲ ਚੁਗ ਲਏ ਗਏ। ਉਸੇ ਦਿਨ ਹੀ ਕੀਰਤਪੁਰ ਸਾਹਿਬ ਫੁੱਲ ਪਾ ਆਏ। ਮਨਜੀਤ ਦੇ ਬੱਚੇ ਛੋਟੇ ਸੀ, ਉਹਨਾਂ ਨੂੰ ਤਾਂ ਕੀ ਪਤਾ ਹੋਣਾ ਸੀ। ਹਰਦੀਪ ਵੀ ਜੇ ਥੋੜ੍ਹੀ ਦੇਰ ਸੁਰਤ ਫੜਦੀ, ਫਿਰ ਦੰਦਲ ਪੈ ਜਾਂਦੀ। ਤੇਰ੍ਹਾਂ ਅਕਤੂਬਰ ਨੂੰ ਅੰਤਿਮ ਅਰਦਾਸ ਤੋਂ ਬਾਅਦ ਹਰਦੀਪ ਦੀ ਹਾਲਤ ਦੇਖ ਕੇ ਉਹਦੇ ਸਹੁਰੇ ਪਰਿਵਾਰ ਨੇ ਹਰਦੀਪ ਨੂੰ ਗੁਰਬਖਸ਼ ਨਾਲ ਉਹਦੇ ਪਿੰਡ ਭੇਜ ਦਿੱਤਾ। ਗੁਰਬਖਸ਼ ਨੇ ਸਾਰੀ ਉਮਰ ਬਹੁਤ ਦੁੱਖ ਦੇਖੇ ਸੀ, ਸੰਘਰਸ਼ ਵੀ ਬਥੇਰਾ ਕੀਤਾ, ਪਰ ਕਦੇ ਟੁੱਟਿਆ ਨਹੀਂ ਸੀ। ਹਰਦੀਪ ਦੇ ਦੁੱਖ ਨੇ ਗੁਰਬਖਸ਼ ਅਤੇ ਹਰਜੀਤ ਨੂੰ ਤੋੜ ਕੇ ਰੱਖ ਦਿੱਤਾ ਸੀ। ਹਰਜੀਤ ਦੀ ਉਮਰ ਵੀ ਕੀ ਸੀ ਹਾਲੇ, ਅਠਾਈ ਸਾਲ ਦੀ। ਹਰਜੀਤ ਗੁਰਬਖਸ਼ ਨੂੰ ਤਾਂ ਹੌਸਲਾ ਦਿੰਦੀ, ਪਰ ਆਪ ਲੁੱਕ ਕੇ ਰੋਂਦੀ ਰਹਿੰਦੀ। ਗੁਰਬਖਸ਼ ਦੇ ਪਰਿਵਾਰ ਨੇ ਇਹ ਸੋਚਿਆ ਸੀ ਕਿ ਹਰਦੀਪ ਨੂੰ ਅਮਰੀਕਾ ਨਾ ਭੇਜਿਆ ਜਾਵੇ। ਹਰਦੀਪ ਨਾ ਮੰਨੀ ਤੇ ਦੋ ਮਹੀਨੇ ਬਾਅਦ ਉਹ ਆਪਣੇ ਸਹੁਰੇ ਪਰਿਵਾਰ ਨਾਲ ਵਾਪਸ ਚਲੀ ਗਈ। ਉਸ ਘਰ ਵਿੱਚ ਦੁਬਾਰਾ ਜਾ ਕੇ ਰਹਿਣਾ, ਜਿੱਥੇ ਹੱਸਦੇ ਖੇਡਦੇ ਮਨਜੀਤ ਨਾਲ ਆਈ ਸੀ, ਹਰਦੀਪ ਲਈ ਔਖਾ ਸੀ। ਉਹ ਸਾਰਾ ਦਿਨ ਰੋਂਦੀ ਰਹਿੰਦੀ। ਦੁੱਖ ਤਾਂ ਸਾਰੀ ਉਮਰ ਨਾਲ ਨਾਲ ਹੀ ਰਹਿਣਾ ਸੀ। ਹੌਲੀ-ਹੌਲੀ ਉਸ ਦਾ ਜੀਵਨ ਤੁਰ ਪਿਆ। ਹਰਦੀਪ ਨੌਕਰੀ ਕਰਨ ਲੱਗ ਪਈ। ਹਰਜੀਤ ਦੀ ਸਿਹਤ 'ਤੇ ਇਸ ਦੁੱਖ ਦਾ ਅਸਰ ਬਹੁਤ ਹੋਇਆ। ਉਹ ਫਿਰ ਤੋਂ ਬਿਮਾਰ ਰਹਿਣ ਲੱਗੀ। ਹਰਜੀਤ ਦੀ ਸਿਹਤ ਕੁਝ ਠੀਕ ਹੋਈ ਤਾਂ ਗੁਰਬਖਸ਼ ਤੇ ਭੁਪਿੰਦਰ ਦੋਵੇਂ ਜਾਣੇ ਰਾਜਸਥਾਨ ਜਾ ਕੇ ਫਿਰ ਤੋਂ ਆਪਣਾ ਕੰਮ ਕਰਨ ਲੱਗੇ। ਦੋ ਸਾਲ ਹੋ ਗਏ ਸੀ ਮਨਜੀਤ ਨੂੰ ਗਏ ਨੂੰ। ਕਹਿੰਦੇ ਹੁੰਦੇ ਗਮ ਖੁਸ਼ੀ ਨਾਲ ਨਾਲ ਚੱਲਦੇ ਆ। ਇਸ ਵਾਰ ਭੁਪਿੰਦਰ ਦੇ ਸਹੁਰੇ ਵਿਆਹ ਕਰਨ ਨੂੰ ਕਹਿਣ ਲੱਗੇ। ਗੁਰਬਖਸ਼ ਨੇ ਹਰਦੀਪ ਨਾਲ ਸਲਾਹ ਕਰਕੇ ਭੁਪਿੰਦਰ ਦਾ ਵਿਆਹ ਨਵੰਬਰ ਦਾ ਰੱਖ ਲਿਆ। ਹਰਦੀਪ ਵਿਆਹ ਤੋਂ ਦਸ ਕੁ ਦਿਨ ਪਹਿਲਾਂ ਆ ਗਈ। ਗੁਰਬਖਸ਼ ਸਾਦਾ ਵਿਆਹ ਕਰਨਾ ਚਾਹੁੰਦਾ ਸੀ। ਹਰਦੀਪ ਕਹਿੰਦੀ, ਜਿਵੇਂ ਦੋ ਸਾਲ ਪਹਿਲਾਂ ਮਨਜੀਤ ਚਾਹੁੰਦਾ ਸੀ, ਵਿਆਹ ਉਵੇਂ ਹੀ ਕਰਨਾ ਪਾਪਾ ਜੀ। ਮਨਜੀਤ ਨੂੰ ਬਹੁਤ ਚਾਅ ਸੀ ਕਿ ਆਪਣੇ ਪਰਿਵਾਰ ਵਿੱਚ ਆਖਰੀ ਵਿਆਹ ਏ, ਫਿਰ ਅਗਲੀ ਪੀੜ੍ਹੀ ਦੀ ਵਾਰੀ ਤਾਂ ਵੀਹ ਸਾਲ ਤੱਕ ਆਉਣੀ ਆ। ਭੁਪਿੰਦਰ ਤੇ ਮਨਰੀਤ ਦਾ ਵਿਆਹ ਵੀ ਧੂਮ-ਧਾਮ ਨਾਲ ਕੀਤਾ ਗਿਆ। ਵਿਆਹ ਤੋਂ ਬਾਅਦ ਗੁਰਬਖਸ਼ ਹੋਣਾਂ ਨੇ ਹਰਦੀਪ ਨੂੰ ਬਹੁਤ ਸਮਝਾਇਆ ਕਿ ਉਹ ਵੀ ਹੁਣ ਦੁਬਾਰਾ ਆਪਣਾ ਘਰ ਵਸਾਉਣ ਬਾਰੇ ਸੋਚੇ। ਹਰਦੀਪ ਨਾ ਮੰਨੀ। ਗੁਰਬਖਸ਼ ਤੇ ਹਰਜੀਤ ਨੇ ਸਮਝਾਇਆ, ਇੰਨੀ ਛੋਟੀ ਉਮਰ ਆ, ਕਿਵੇਂ ਕੱਢੇਂਗੀ? ਹਰਦੀਪ ਦਾ ਕੋ ਇੱਕੋ ਹੀ ਜਵਾਬ ਹੁੰਦਾ ਕਿ ਮੇਰੇ ਭੈਣ ਭਰਾ ਹੈਗੇ ਨੇ ਮੇਰਾ ਸਾਥ ਦੇਣ ਲਈ। ਉਹ ਹਮੇਸ਼ਾ ਕਹਿੰਦੀ, ਜੇ ਆਪਣੇ ਬਾਰੇ ਸੋਚਦੀ ਹਾਂ ਤਾਂ ਮੇਰੇ ਪੁੱਤ ਰੁਲ ਜਾਣਗੇ। ਉਹ ਫਿਰ ਤੋਂ ਆਪਣੇ ਬੱਚਿਆਂ ਨੂੰ ਲੈ ਕੇ ਵਾਪਸ ਚਲੀ ਗਈ।
ਗੁਰਬਖਸ਼ ਭੁਪਿੰਦਰ ਦੇ ਵਿਆਹ ਤੋਂ ਬਾਅਦ ਰਾਜਸਥਾਨ ਚਲਾ ਗਿਆ। ਜਨਵਰੀ ਵਿੱਚ ਮਨਦੀਪ ਦੇ ਬੇਟੇ ਪ੍ਰਭਜੋਤ ਦੀ ਲੋਹੜੀ ਤੇ ਸਾਰਾ ਪਰਿਵਾਰ ਫਿਰ ਤੋਂ ਇਕੱਠਾ ਹੋਇਆ। ਗੁਰਬਖਸ਼ ਵੀ ਆਪਣੇ ਦੋਹਤੇ ਦੇ ਫੰਕਸ਼ਨ ਤੇ ਆਇਆ, ਇੱਕ ਦਿਨ ਰੁਕ ਕੇ ਹੀ ਵਾਪਸ ਮੁੜ ਗਿਆ। ਗੁਰਬਖਸ਼ ਦਾ ਇਸ ਸਾਲ ਕੰਮ ਸਹੀ ਨਹੀਂ ਗਿਆ ਸੀ, ਘਾਟੇ ਵਿੱਚ ਗਿਆ। ਹਰਜੀਤ ਦੀ ਸਿਹਤ ਵੀ ਬਹੁਤ ਖਰਾਬ ਰਹਿੰਦੀ, ਇਸ ਲਈ ਗੁਰਬਖਸ਼ ਨੇ ਰਾਜਸਥਾਨ ਦਾ ਕੰਮ ਬੰਦ ਕਰ ਦਿੱਤਾ। ਉਹਨਾਂ ਉਹਨੇ ਦੋਵਾਂ ਮੁੰਡਿਆਂ ਨੂੰ ਕੰਬਾਈਨ ਅਤੇ ਇੱਕ ਟਰੈਕਟਰ ਹੋਰ ਲੈ ਦਿੱਤਾ। ਹਰਵਿੰਦਰ ਤੇ ਭੁਪਿੰਦਰ ਖੇਤੀ ਦਾ ਨਾਲ ਸਾਲ ਵਿੱਚ ਕਣਕ, ਚੌਲ ਵੱਢਣ ਦਾ ਸੀਜ਼ਨ ਵੀ ਲਾਉਣ ਲੱਗ ਪਏ। ਇਸ ਸਾਲ ਹੀ ਹਰਦੀਪ ਨੇ ਆਪਣੇ ਪਾਪਾ ਜੀ ਦੇ ਅਮਰੀਕਾ ਬੁਲਾਉਣ ਦੇ ਲਈ ਵੀ ਪੇਪਰ ਭਰ ਦਿੱਤੇ। ਮਈ ਵਿੱਚ ਭੁਪਿੰਦਰ ਅਤੇ ਮਨਰੀਤ ਦੇ ਘਰ ਵਾਹਿਗੁਰੂ ਜੀ ਨੇ ਧੀ ਦੀ ਦਾਤ ਬਖਸ਼ੀ। ਗੁਰਬਖਸ਼ ਨੇ ਆਪਣੀ ਪੋਤੀ ਦਾ ਨਾਮ ਜਸ਼ਨਪ੍ਰੀਤ ਕੌਰ ਰੱਖਿਆ। ਘਰ ਵਿੱਚ ਨਵੇਂ ਮਹਿਮਾਨ ਆਉਣ ਦੀ ਖੁਸ਼ੀ ਮਨਾਈ ਗਈ। ਇਕੱਤੀ ਅਕਤੂਬਰ ਨੂੰ ਹਰਵਿੰਦਰ ਤੇ ਕਮਲਜੀਤ ਦੇ ਘਰ ਵਾਹਿਗੁਰੂ ਜੀ ਨੇ ਪੁੱਤਰ ਦੀ ਦਾਤ ਬਖਸ਼ੀ। ਹਰਵਿੰਦਰ ਨੇ ਕਾਕੇ ਦਾ ਨਾਮ ਪ੍ਰਭਜੋਤ ਸਿੰਘ ਰੱਖਿਆ। ਜਨਵਰੀ ਵਿੱਚ ਪ੍ਰਭਜੋਤ ਦੀ ਲੋਹੜੀ ਮਨਾਉਣ ਹਰਦੀਪ ਆਪਣੇ ਬੇਟਿਆਂ ਨਾਲ ਆਈ। ਪਰਿਵਾਰ ਨੇ ਮਿਲ ਕੇ ਅਖੰਡ ਪਾਠ ਕਰਵਾਇਆ। ਹਰਦੀਪ ਗੁਰਬਖਸ਼ ਨੂੰ ਨਾਲ ਲਿਜਾਣਾ ਚਾਹੁੰਦੀ ਸੀ, ਪਰ ਹਾਲੇ ਗੁਰਬਖਸ਼ ਦਾ ਵੀਜ਼ਾ ਨਹੀਂ ਆਇਆ ਸੀ। ਹਰਦੀਪ ਨੂੰ ਫਿਰ ਇਕੱਲੇ ਹੀ ਵਾਪਸ ਮੁੜਨਾ ਪਿਆ। ਜੂਨ ਜੁਲਾਈ ਵਿੱਚ ਗੁਰਬਖਸ਼ ਦਾ ਵੀਜ਼ਾ ਆ ਗਿਆ। ਗੁਰਬਖਸ਼ ਮਹੀਨੇ ਬਾਅਦ ਹੀ ਅਮਰੀਕਾ ਚਲਾ ਗਿਆ। ਤਿੰਨ ਕੁ ਮਹੀਨੇ ਬਾਅਦ ਉਹਨੂੰ ਵਾਪਸ ਮੁੜਨਾ ਪਿਆ ਕਿਉਂਕਿ ਹਰਜੀਤ ਬਿਮਾਰ ਹੋ ਗਈ। ਉਹ ਹਸਪਤਾਲ ਵਿੱਚ ਸੀ। ਹਫ਼ਤੇ ਬਾਅਦ ਉਸ ਨੂੰ ਛੁੱਟੀ ਮਿਲੀ। ਘਰ ਆ ਕੇ ਹਰਜੀਤ ਦੀ ਸਿਹਤ ਨੂੰ ਫਰਕ ਪੈ ਗਿਆ। ਮਹੀਨੇ ਕੁ ਬਾਅਦ ਉਹ ਵਧੀਆ ਤੁਰਨ ਫਿਰਨ ਲੱਗ ਪਈ। ਮਾਰਚ ਵਿੱਚ ਹਰਦੀਪ ਦੇ ਸਹੁਰੇ ਦਾ ਦੇਹਾਂਤ ਹੋ ਗਿਆ। ਉਹ ਅਮਰੀਕਾ ਵਿੱਚ ਹਰਦੀਪ ਹੋਣਾਂ ਦੇ ਨਾਲ ਹੀ ਰਹਿੰਦਾ ਸੀ। ਹਰਜੀਤ ਦਾ ਵੀ ਲਗਭਗ ਹਰਦੀਪ ਕੋਲ ਜਾਣ ਦਾ ਵੀਜ਼ਾ ਲੱਗਣ ਵਾਲਾ ਸੀ। ਗੁਰਬਖਸ਼ ਨੇ ਹਰਜੀਤ ਨੂੰ ਕਿਹਾ ਕਿ ਪਿਛਲੀ ਵਾਰ ਮੈਨੂੰ ਮੁੜਨਾ ਪਿਆ, ਹੁਣ ਆਪਾਂ ਦੋਵੇਂ ਚੱਲਾਂਗੇ। ਹਰਦੀਪ ਨੂੰ ਕੋਈ ਟੈਨਸ਼ਨ ਨਹੀਂ ਰਹੂ ਘਰ ਦੀ ਤੇ ਬੱਚਿਆਂ ਦੀ। ਮੈਂ ਨਾਲੇ ਕੰਮ ਤੇ ਲੱਗ ਜਾਊਂਗਾ, ਹਰਦੀਪ ਦੀ ਮਦਦ ਹੋ ਜਾਵੇਗੀ। ਦਸੰਬਰ ਵਿੱਚ ਹਰਜੀਤ ਨੂੰ ਫਿਰ ਹਸਪਤਾਲ ਜਾਣਾ ਪਿਆ। ਇਸ ਵਾਰ ਸਿਹਤ ਬਹੁਤ ਖਰਾਬ ਸੀ, ਹੋਸ਼ ਵਿੱਚ ਵੀ ਨਹੀਂ ਸੀ ਤੇ ਬੋਲ ਵੀ ਨਹੀਂ ਸੀ ਹੁੰਦਾ। ਬਾਰਾਂ ਦਿਨ ਲੁਧਿਆਣੇ ਹਸਪਤਾਲ ਵਿੱਚ ਰਹੀ। ਥੋੜ੍ਹਾ ਠੀਕ ਤਾਂ ਹੋਈ, ਗੱਲਾਂ ਵੀ ਕਰਦੀ, ਪਰ ਜਦੋਂ ਹਸਪਤਾਲ ਵਿੱਚੋਂ ਛੁੱਟੀ ਮਿਲੀ ਲੱਤਾਂ ਤੇ ਭਾਰ ਨਾ ਆਵੇ। ਡਾਕਟਰਾਂ ਮੁਤਾਬਕ ਇਹ ਸੀ ਕਿੰਨਾ ਟਾਈਮ ਹੋ ਗਿਆ ਬੈੱਡ ਤੇ ਆ ਕੇ, ਹੌਲੀ ਹੌਲੀ ਭਾਰ ਆਉਣ ਲੱਗੇਗਾ। ਘਰ ਆ ਕੇ ਹਰਜੀਤ ਗੁਰਬਖਸ਼ ਨੂੰ ਹਰਦੀਪ ਕੋਲ ਜਾਣ ਨੂੰ ਕਹਿਣ ਲੱਗੀ। ਗੁਰਬਖਸ਼ ਕਹਿੰਦਾ, ਹਰਜੀਤ ਤੇ ਦੋ ਤਿੰਨ ਹਫ਼ਤਿਆਂ ਵਿੱਚ ਚੰਗੀ ਤਰ੍ਹਾਂ ਠੀਕ ਹੋ ਜਾਣਾ, ਫਿਰ ਆਪਾਂ ਇਕੱਠੇ ਚੱਲਾਂਗੇ। ਪਰ ਹਰਜੀਤ ਨਾ ਮੰਨੀ। ਹਰਵਿੰਦਰ ਹੋਣਾਂ ਨੂੰ ਵੀ ਗੁਰਬਖਸ਼ ਦੀ ਟਿਕਟ ਲੈਣ ਨੂੰ ਕਹਿਣ ਲੱਗੀ। ਮਨਦੀਪ ਵੀ ਜਦੋਂ ਆਪਣੀ ਮਾਂ ਨੂੰ ਮਿਲਣ ਆਉਂਦੀ, ਉਹਦਾ ਇੱਕੋ ਜਵਾਬ ਹੁੰਦਾ, ਮੈਥੋਂ ਨਹੀਂ ਜਾਇਆ ਜਾਣਾ, ਆਪਣੇ ਪਾਪਾ ਨੂੰ ਭੇਜ ਦਿਓ। ਸਭ ਨੇ ਹਾਮੀ ਭਰ ਦਿੱਤੀ ਕਿ ਤੁਸੀਂ ਨਾ ਜਾਇਓ ਮੰਮੀ, ਪਾਪਾ ਜੀ ਇਕੱਲੇ ਹੀ ਜਾਣਗੇ।
ਹਰਜੀਤ ਦੀ ਸਿਹਤ ਹੌਲੀ-ਹੌਲੀ ਠੀਕ ਹੋਣ ਲੱਗੀ। ਉਹਨੇ ਹਰਵਿੰਦਰ ਨੂੰ ਗੁਰਬਖਸ਼ ਦੇ ਜਾਣ ਬਾਰੇ ਪੁੱਛਿਆ। ਹਰਵਿੰਦਰ ਕਹਿੰਦਾ, ਮੰਮੀ ਹੁਣ ਤਾਂ ਉੱਧਰ ਤਿੰਨ ਮਹੀਨੇ ਠੰਢ ਆ, ਬਰਫ਼ ਪੈਂਦੀ ਆ, ਪਾਪਾ ਜੀ ਮਾਰਚ ਵਿੱਚ ਜਾਣਗੇ। ਹਰਜੀਤ ਦੋ ਜਨਵਰੀ ਦੀ ਰਾਤ ਨੂੰ ਗੱਲਾਂ ਕਰਦੀ ਸੁੱਤੀ ਆ। ਰਾਤ ਨੂੰ ਸਾਢੇ ਬਾਰਾਂ ਵਜੇ ਹਰਵਿੰਦਰ ਅਤੇ ਭੁਪਿੰਦਰ ਨੂੰ ਹਾਕ ਮਾਰ ਕੇ ਕੋਲ ਸੱਦਿਆ। ਕਮਲਜੀਤ ਤੇ ਮਨਰੀਤ ਵੀ ਆ ਗਈਆਂ। ਉੱਠ ਕੇ ਬੈਠ ਗਈ, ਬਸ ਚਾਰਾਂ ਵੱਲ ਦੇਖਿਆ ਤੇ ਅੱਖਾਂ ਮੀਚ ਗਈ। ਇੱਕ ਮਿੰਟ ਵਿੱਚ ਤੁਰ ਗਈ ਸਾਰਿਆਂ ਨੂੰ ਛੱਡ ਕੇ। ਇੱਕ ਵਜੇ ਤੱਕ ਸੰਸਕਾਰ ਵੀ ਹੋ ਗਿਆ, ਦਸ ਦਿਨ ਬਾਅਦ ਅੰਤਿਮ ਅਰਦਾਸ ਵੀ ਹੋ ਗਈ। ਹੁਣ ਮਾਂ ਨੇ ਕਦੇ ਮੁੜ ਨਹੀਂ ਆਉਣਾ ਸੀ। ਹਰਦੀਪ ਦਾ ਬੁਰਾ ਹਾਲ ਸੀ। ਨਾ ਉਹ ਤੋਂ ਆਪਣੀ ਮਾਂ ਦਾ ਆਖਰੀ ਵਾਰ ਮੂੰਹ ਦੇਖ ਹੋਇਆ, ਨਾ ਹੀ ਉੱਥੇ ਉਹਦੇ ਕੋਲ ਕੋਈ ਦੁੱਖ ਵੰਡਾਉਣ ਵਾਲਾ ਸੀ। ਗੁਰਬਖਸ਼ ਤੇ ਹਰਜੀਤ ਦੇ ਬੱਚੇ ਆਪਣੇ ਘਰੇ ਵਧੀਆ ਵੱਸਦੇ ਆ, ਪਰ ਹਰਦੀਪ ਦੇ ਜ਼ਿੰਦਗੀ ਵਿੱਚ ਮਨਜੀਤ ਦੇ ਜਾਣ ਦਾ ਦੁੱਖ ਹਮੇਸ਼ਾ ਰਹੂਗਾ। ਹੁਣ ਮਾਂ ਦੀ ਘਾਟ ਤਾਂ ਸਾਰੀ ਉਮਰ ਰਹਿਣੀ ਆ ਤੇ ਸਾਰਿਆਂ ਨੂੰ ਰਹੇਗੀ। ਗੁਰਬਖਸ਼ ਤੇ ਹਰਜੀਤ ਦੀ ਸ਼ੁਰੂ ਤੋਂ ਹੀ ਆਪਸ ਵਿੱਚ ਬਹੁਤ ਸੀ, ਕਦੇ ਉਹਨਾਂ ਦੇ ਰਿਸ਼ਤੇ ਵਿੱਚ ਕੜਵਾਹਟ ਨਹੀਂ ਆਈ ਸੀ। ਮਿੰਟਾਂ ਵਿੱਚ ਹੀ ਸਭ ਨੂੰ ਰੋਂਦਿਆਂ ਛੱਡ ਕੇ ਚਲੀ ਗਈ। ਚਾਹੇ ਉਮਰ ਕੋਈ ਵੀ ਹੋਵੇ, ਜੀਵਨ ਸਾਥੀ ਦਾ ਛੱਡ ਕੇ ਜਾਣਾ ਬਹੁਤ ਤਕਲੀਫ ਦਿੰਦਾ ਹੈ। ਹਰਜੀਤ ਨਾਲ ਪਿਆ ਵਿਛੋੜਾ ਗੁਰਬਖਸ਼ ਦੇ ਚਿਹਰੇ ਤੇ ਦਿਖਦਾ ਸੀ। ਜਿੱਥੇ ਹਰਜੀਤ ਮੰਜੇ ਤੇ ਬੈਠੀ, ਉੱਥੇ ਕੁਰਸੀ ਖਿੱਚ ਕੇ ਬੈਠ ਜਾਂਦਾ, ਉੱਥੇ ਹੀ ਸਭ ਨੇ ਆ ਕੇ ਬੈਠਣਾ। ਗੁਰਬਖਸ਼ ਤਿੰਨ ਕੁ ਮਹੀਨੇ ਬਾਅਦ ਹਰਦੀਪ ਕੋਲ ਚਲਾ ਗਿਆ। ਇੱਕ ਤਾਂ ਹਰਦੀਪ ਨੂੰ ਆਪਣੇ ਪਾਪਾ ਜੀ ਦਾ ਸਹਾਰਾ ਹੋ ਗਿਆ, ਇੱਕ ਉਹਨਾਂ ਦੇ ਆਉਣ ਨਾਲ ਹਰਦੀਪ ਨੂੰ ਦੁੱਖ ਸਹਿਣ ਦਾ ਹੌਸਲਾ ਮਿਲਦਾ ਸੀ। ਗੁਰਬਖਸ਼ ਨੇ ਤਾਂ ਆਪਣੇ ਜੀਵਨ ਵਿੱਚ ਕਦੇ ਹਿੰਮਤ ਨਹੀਂ ਹਾਰੀ, ਚਾਹੇ ਕਿੰਨਾ ਵੀ ਮਾੜਾ ਟਾਈਮ ਆਇਆ ਹੋਵੇ। ਗੁਰਬਖਸ਼ ਤੇਰਾਂ ਚੌਦਾਂ ਸਾਲ ਦੀ ਉਮਰ ਤੋਂ ਕੰਮ ਕਰਨ ਲੱਗ ਗਿਆ ਸੀ। ਉਹਦੇ ਬੇਬੇ, ਬਾਪੂ, ਵੀਰਾ ਨੇ ਕਦੇ ਉਸਦਾ ਸਾਥ ਨਾ ਦਿੱਤਾ। ਕਸਰ ਹਰਨੇਕ ਨੇ ਵੀ ਨਹੀਂ ਛੱਡੀ, ਉਹ ਵੀ ਗੁਰਬਖਸ਼ ਨਾਲ ਬੇਈਮਾਨੀਆਂ ਕਰਨ ਲੱਗ ਗਿਆ। ਹੁਣ ਆਰਾਮ ਕਰਨ ਦਾ ਟਾਈਮ ਸੀ ਤੇ ਅਮਰੀਕਾ ਜਾ ਕੇ ਗੁਰਬਖਸ਼ ਪੈਟਰੋਲ ਪੰਪ ਤੇ ਨੌਕਰੀ ਕਰਨ ਲੱਗਿਆ ਤਾਂ ਕਿ ਉਹ ਆਪਣੀ ਬੇਟੀ ਹਰਦੀਪ ਦੀ ਸਹਾਇਤਾ ਕਰ ਸਕੇ। ਗਿਆਰਾਂ ਸਾਲ ਹੋ ਗਏ ਗੁਰਬਖਸ਼ ਨੂੰ ਹਰਦੀਪ ਕੋਲ ਗਏ ਨੂੰ। ਕਦੇ ਸਾਲ ਦੋ ਸਾਲ ਮਗਰੋਂ ਦੋ ਤਿੰਨ ਮਹੀਨੇ ਲਈ ਪੰਜਾਬ ਆਉਂਦਾ। ਹਰ ਸਾਲ ਸੱਤ ਅੱਠ ਮਹੀਨੇ ਬਹੁਤ ਮਿਹਨਤ ਕਰਦਾ ਕਿ ਹਰਦੀਪ ਤੇ ਉਹਦੇ ਬੱਚਿਆਂ ਨੂੰ ਕੋਈ ਕਮੀ ਨਾ ਰਹੇ। ਇਸ ਸਾਲ ਤੀਹ ਅਕਤੂਬਰ ਨੂੰ ਗੁਰਬਖਸ਼ ਨੇ ਆਪਣੀ ਉਮਰ ਦੇ ਚੁਹੱਤਰ ਸਾਲ ਪੂਰੇ ਕਰ ਲੈਣੇ ਆ, ਪਰ ਹਾਲੇ ਵੀ ਗੁਰਬਖਸ਼ ਦਾ ਸੰਘਰਸ਼ ਜਾਰੀ ਆ। ਵਾਹਿਗੁਰੂ ਜੀ ਗੁਰਬਖਸ਼ ਨੂੰ ਲੰਮੀ ਉਮਰ ਤੇ ਤੰਦਰੁਸਤੀ ਬਖਸ਼ਿਸ਼ ਕਰਨ ਤਾਂ ਕਿ ਉਹ ਆਪਣੀ ਬੇਟੀ ਤੇ ਉਹਦੇ ਬੱਚਿਆਂ ਦਾ ਉਦੋਂ ਤੱਕ ਸਾਥ ਦੇ ਸਕਣ ਜਦੋਂ ਤੱਕ ਉਹ ਪੜ੍ਹਾਈ ਪੂਰੀ ਕਰਕੇ ਜੋਬ ਕਰਨ ਨਾ ਲੱਗ ਜਾਣ। ਬੇਨਤੀ ਪ੍ਰਵਾਨ ਕਰਿਓ ਵਾਹਿਗੁਰੂ ਜੀ।
ਇਹ ਕਹਾਣੀ ਇੱਥੇ ਸਮਾਪਤ ਹੁੰਦੀ ਹੈ ਜੀ। ਤੁਹਾਨੂੰ ਕਹਾਣੀ ਕਿਸ ਤਰ੍ਹਾਂ ਦੀ ਲੱਗੀ, ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ ਜੀ। ਇੰਤਜ਼ਾਰ ਰਹੇਗਾ ਤੁਹਾਡੇ ਜਵਾਬਾਂ ਦਾ। ਕਹਾਣੀ ਨੂੰ ਲਾਈਕ ਵੀ ਕਰ ਦਿਓ ਤੇ ਵੱਧ ਤੋਂ ਵੱਧ ਆਪਣੇ ਦੋਸਤਾਂ ਦੇ ਨਾਲ ਸ਼ੇਅਰ ਵੀ ਕਰਿਓ। ਕਹਾਣੀ ਅੰਤ ਤੱਕ ਸੁਣਨ ਲਈ ਧੰਨਵਾਦ ਜੀ। ਕੱਲ੍ਹ ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ। Thank you ਜੀ।